ਨੇ ਬੜੀ ਤਿਆਰੀ ਕੀਤੀ ਆ। ਜ਼ੋਰਦਾਰ ਤਾਲੀ ਪ੍ਰਭੂ ਦੀ ਮਹਿਮਾ ਲਈ ਦੇਵਾਂਗੇ। Thank you Jesus. ਸਾਰੇ ਕਰਾਂਗੇ ਸਭ ਖੁਦਾਵੰਦ ਦੇ ਵਚਨ ਦਾ, ਖੁਦਾਵੰਦ ਦੇ ਦਾਸ ਦਾ ਆਪਾਂ ਜ਼ੋਰਦਾਰ ਤਾਲੀਆਂ ਨਾਲ ਬੜੀ।
ਔਰ ਨਾਲ ਦੁਆ ਕਰਦਾ ਹਾਂ ਕਿ ਸਾਡੇ ਪੰਜਾਬ ਦੇ ਲਈ ਇਹ ਕ੍ਰਿਸਮਸ ਦਿਹਾੜਾ ਔਰ ਨਵਾਂ ਸਾਲ ਬੜੀਆਂ ਹੀ ਬਰਕਤਾਂ ਲੈ ਕੇ ਆਵੇ। ਔਰ ਸਾਡੀ ਦੁਆ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਲਈ, ਸਾਡੀ ਦੁਆ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਲਈ, ਹੋਰ ਹੱਥ ਚੁੱਕੇ। ਵਾਹ, ਕਿੰਨਿਆਂ ਨੂੰ ਖੁਸ਼ੀ ਹੈ ਜੀਸਸ ਦੇ ਬਾਰੇ ਦੀ? ਹੱਥ ਲਾਓ ਸਾਰੇ ਉੱਪਰ ਨੂੰ ਹੱਥ ਚੁੱਕ ਕੇ।
ਵੀਡੀਓ ਬਣ ਰਹੀ, ਜ਼ੋਰਦਾਰ ਤਾਲੀ। ਹਾਲੇਲੂਇਆ।
ਵਚਨ, ਅੱਜ ਦਾ ਪਵਿੱਤਰ ਕਲਾਮ ਮੇਰੇ ਲਈ, ਕਿਉਂਕਿ ਪਰਮੇਸ਼ਵਰ ਨੇ ਜਦ ਆਪਣੇ ਆਪ ਨੂੰ ਉੱਪਰ
ਕ੍ਰਿਸਮਸ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਪਹਿਲਾਂ ਤਾਂ ਤੁਹਾਨੂੰ ਸਾਡੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਔਰ ਕੀ ਕਹਿਣਾ?
Thank you ਜੀ। ਅਸੀਂ ਤੁਹਾਡਾ ਜੀਸਸ ਦੇ ਚਰਚ ਭਵਨ ਦੇ ਵਿੱਚ welcome ਕਰਦੇ ਹਾਂ ਔਰ ਏਕਤਾ ਲਹਿਰ ਭਾਈ ਚੁੰਬਰ ਹੁਣਾਂ ਦਾ, ਜਿਨ੍ਹਾਂ ਨੇ ਅੱਜ ਇਹ ਸਾਰਾ ਕਵਰੇਜ ਕੀਤੀ ਹੈ। ਔਰ ਅਸੀਂ ਸਾਰੇ ਨਕੋਦਰ ਵਾਸੀਆਂ ਨੂੰ ਔਰ ਏਕਤਾ ਲਹਿਰ ਦੀ ਸਾਰੀ ਫੈਮਿਲੀ ਨੂੰ ਅਸੀਂ ਵੱਡੇ ਦਿਨ ਦੀਆਂ ਔਰ ਆਉਣ ਵਾਲੇ ਨਵੇਂ ਸਾਲ ਸਾਲ ਦੀਆਂ ਬਹੁਤ-ਬਹੁਤ ਮੁਬਾਰਕਬਾਦਾਂ ਦਿੰਦੇ ਹਾਂ ਕਿ ਇਹ ਨਵਾਂ ਸਾਲ ਔਰ ਇਹ ਕ੍ਰਿਸਮਸ ਦਿਹਾੜਾ, ਵੱਡਾ ਦਿਨ ਸਾਡੇ ਪੂਰੇ ਨਗਰ ਔਰ ਨਕੋਦਰ ਲਈ, ਇਸ ਰੇੜਮਾ ਔਰ ਨਗਰ ਲਈ, ਮੁਹੱਲੇ ਲਈ ਔਰ ਪੂਰੇ ਪੰਜਾਬ ਲਈ, ਇੰਡੀਆ ਲਈ ਇਹ ਵੱਡਾ ਦਿਨ ਪੂਰੇ ਵਰਲਡ ਦੇ ਲਈ, ਜਗਤ ਦੇ ਲਈ ਇੱਕ ਬਹੁਤ ਵੱਡੀ ਬਰਕਤ ਦਾ ਕਾਰਨ ਬਣੇ। ਔਰ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਥੇ ਆਣ ਕੇ ਸਾਰਾ ਕਵਰੇਜ ਕੀਤਾ। ਅਸੀਂ ਔਰ ਸਾਰਿਆਂ ਲਈ ਮਿਲ ਕੇ ਪ੍ਰਭੂ ਦੇ ਦਾਸਾਂ ਨੇ, ਰੈਵਰੈਂਡ ਰਾਜਨ ਮਸੀਹ ਜੀ ਨੇ ਵੀ ਔਰ ਅਸੀਂ ਵੀ ਮਿਲ ਕੇ ਸਾਰਿਆਂ ਨੇ ਅਰਦਾਸ ਕੀਤੀ ਆ, ਪ੍ਰਾਰਥਨਾ ਕੀਤੀ ਆ ਉਸ ਸਤਿਗੁਰ ਪ੍ਰਭੂ ਯਿਸੂ ਮਸੀਹ ਦੇ ਚਰਨਾਂ ਦੇ ਵਿੱਚ ਕਿ ਇਹ ਵੱਡਾ ਦਿਨ ਸਾਰਿਆਂ ਲਈ ਭਲਾ ਔਰ ਖੁਸ਼ੀਆਂ ਵਾਲਾ ਹੋਵੇ ਔਰ ਸਾਰਿਆਂ ਦੇ ਉੱਪਰ ਕਿਰਪਾ ਵਾਲਾ ਇਹ ਸਮਾਂ ਆਵੇ ਔਰ ਦੋ ਹਜ਼ਾਰ ਛੱਬੀ ਸਾਲ ਵੀ ਸਾਰਿਆਂ ਲਈ ਬਰਕਤ ਦਾ ਕਾਰਨ ਬਣੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਵੱਡੇ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦਾਂ ਦਿੰਦੇ ਹਾਂ।